ਅਠਾਈ ਤਰੀਕ ਦੀ ਰੈਲੀ ਦੇ ਵਿੱਚ ਅਸੀਂ ਵੀ ਜਾਣਾ ਨਾਲ, ਅਸੀਂ ਵੀ ਜਾਣਾ ਨਾਲ। ਖਬਰੇ ਹਾਕਮ ਤਰਸ ਹੀ ਕਰ ਲੇ, ਤੱਕ ਕੇ ਨੰਨੇ ਮੁੰਨੇ ਬਾਲ, ਤੱਕ ਕੇ ਨੰਨੇ ਮੁੰਨੇ ਬਾਲ। ਆਜੋ ਬਾਹਰ ਘਰਾਂ ਤੋਂ ਨਿਕਲੋ, ਬਣ ਕਾਫਲੇ ਤੁਰੀਏ। ਹਾਕਮ ਦੇ ਨਾਲ ਟੱਕਰ ਲੈ ਕੇ ਪਿੱਛੇ ਪਿੱਛੇ ਨਾ ਹੁਣ ਮੁੜੀਏ। ਮਾਪਿਓ ਸਾਡੇ ਸੜਕਾਂ ਉੱਤੇ ਹਾਲੋਂ ਨੇ ਬੇਹਾਲ। ਅਠਾਈ ਤਰੀਕ ਦੀ ਰੈਲੀ ਦੇ ਵਿੱਚ ਅਸੀਂ ਵੀ ਜਾਣਾ ਨਾਲ, ਅਸੀਂ ਵੀ ਜਾਣਾ ਨਾਲ। ਖਬਰੇ ਹਾਕਮ ਤਰਸ ਹੀ ਕਰ ਲੇ, ਤੱਕ ਕੇ ਨੰਨੇ ਮੁੰਨੇ ਬਾਲ, ਤੱਕ ਕੇ ਨੰਨੇ ਮੁੰਨੇ ਬਾਲ। ਪੂਰੇ ਉੱਨੀ ਸਾਲ ਹੋ ਗਏ, ਘਰ ਕਈਆਂ ਦੇ ਬੁਰੇ ਹਾਲ ਹੋ ਗਏ। ਕਈ ਵਿਚਾਰੇ ਰਿਟਾਇਰ ਹੋ ਤੁਰ ਗਏ, ਖਾਲੀ ਹੱਥ ਘਰਾਂ ਨੂੰ ਮੁੜ ਗਏ। ਆਜੋ ਤੁਰ ਗਏ ਸਾਥੀਆਂ ਦਾ ਵੀ ਕਰੀਏ ਕੁਝ ਖਿਆਲ। ਅਠਾਈ ਤਰੀਕ ਦੀ ਰੈਲੀ ਦੇ ਵਿੱਚ ਅਸੀਂ ਵੀ ਜਾਣਾ ਨਾਲ, ਅਸੀਂ ਵੀ ਜਾਣਾ ਨਾਲ। ਖਬਰੇ ਹਾਕਮ ਤਰਸ ਹੀ ਕਰ ਲੇ, ਤੱਕ ਕੇ ਨੰਨੇ ਮੁੰਨੇ ਬਾਲ, ਤੱਕ ਕੇ ਨੰਨੇ ਮੁੰਨੇ ਬਾਲ।